ਇਹ ਨੇ ਜਸਵਿੰਦਰ ਕੌਰ। ਭੈਣ ਦਾ ਨਾਂ ਜੱਸੀ ਹੈ ਤੇ ਇੰਸਟਾਗ੍ਰਾਮ ਤੇ ਇਸੇ ਨਾਂ ਤੋਂ ਇਹ ਮਸ਼ਹੂਰ ਹੈ। ਪਰ ਜਿੱਥੇ ਕਿ ਭੈਣ ਮਸ਼ਹੂਰ ਆ, ਉੱਥੇ ਹੀ ਇਸ ਦੀ ਕਹਾਣੀ ਇੰਨੀ ਕੁ ਦੁਖਦਾਈ ਹੈ ਕਿ ਭੈਣ ਦੀ ਕਹਾਣੀ ਸੁਣਦੇ ਸੁਣਦੇ ਸਾਡੀਆਂ ਅੱਖਾਂ 'ਚੋਂ ਹੰਝੂ ਤਾਂ ਆ ਹੀ ਜਾਣਗੇ, ਭੈਣ ਵੀ ਫੁੱਟ-ਫੁੱਟ ਕੇ ਰੋਂਦੀ ਨਜ਼ਰ ਆਊਗੀ। ਭੈਣ ਦੱਸਦੀ ਹੈ ਕਿ ਬਚਪਨ ਦੇ ਵਿੱਚ ਹੀ ਇਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਸਭ ਤੋਂ ਵੱਡੀ ਹੋਣ ਕਾਰਨ ਇਹ ਭੈਣ ਆਪਣੇ ਭੈਣਾਂ ਭਰਾਵਾਂ ਨੂੰ ਪਾਲਦੀ ਹੈ। ਭੈਣ ਦਾ ਵਿਆਹ ਵੀ ਛੋਟੀ ਉਮਰ ਦੇ ਵਿੱਚ ਕਰ ਦਿੱਤਾ ਜਾਂਦਾ ਹੈ ਤੇ ਭੈਣ ਦੱਸਦੀ ਹੈ ਕਿ ਮੈਂ ਆਪਦੀ ਸਭ ਤੋਂ ਛੋਟੀ ਭੈਣ ਨੂੰ ਨਾਲ ਲੈ ਗਈ ਪੇ ਸਹੁਰੇ, ਤੇ ਇਸ ਕਰਕੇ ਉਹ ਗੱਲਾਂ ਹੋਣ ਲੱਗ ਗਈਆਂ ਕਿ ਇਹ ਇਹਦੀ ਭੈਣ ਨਹੀਂ, ਇਹਦੀ ਕੁੜੀ ਹੋਣੀ ਹੈ ਜਿਹੜੀ ਇਹ ਪਿੱਛੋਂ ਲੈ ਕੇ ਆਈ ਹੈ। ਭੈਣ ਦੱਸਦੀ ਹੈ ਕਿ ਸਹੁਰੇ ਪਰਿਵਾਰ ਦੇ ਵਿੱਚ ਵੀ ਜਾ ਕੇ ਜਦੋਂ ਇਹਨੇ ਸੋਚਿਆ ਕਿ ਮੈਨੂੰ ਕੋਈ ਸੁੱਖ ਦਾ ਸਾਹ ਮਿਲੂਗਾ, ਤਾਂ ਉੱਥੇ ਵੀ ਭੈਣ ਦੱਸਦੀ ਹੈ ਕਿ ਮੈਨੂੰ ਕੋਈ ਵੀ ਸੁੱਖ ਦਾ ਸਾਹ ਨਹੀਂ ਮਿਲਿਆ। ਇਹ ਪੂਰੀ ਕਹਾਣੀ ਦੇ ਵਿੱਚ ਤੁਸੀਂ ਇਸ ਦੇ ਗੱਲ ਜ਼ਰੂਰ ਸੁਣਿਓ ਜੇ ਕਿ ਕਿਹੜੇ ਕਿਹੜੇ ਇਹਨੇ ਦੁੱਖ ਝੱਲੇ। ਫਿਰ ਭੈਣ ਦੱਸਦੀ ਹੈ ਕਿ ਬੱਚੇ ਹੋ ਗਏ ਤੇ ਬੱਚੇ, ਇਹਨੂੰ ਉਮੀਦ ਸੀ ਕਿ ਵੱਡੇ ਹੋ ਕੇ ਬੱਚੇ ਇਸ ਭੈਣ ਦੀ ਬਾਂਹ ਫੜਨਗੇ, ਇਸ ਭੈਣ ਦੇ ਦੁੱਖ ਵੰਡਾਉਣਗੇ, ਪਰ ਭੈਣ ਦੱਸਦੀ ਹੈ ਕਿ ਮੇਰੇ ਬੱਚੇ ਵੀ ਮੇਰੇ ਨਾਲ ਕੋਈ ਬਹੁਤਾ ਚੰਗਾ ਵਿਵਹਾਰ ਨਹੀਂ ਕਰਦੇ। ਇੱਕ ਔਰਤ ਦੀ ਐਸੀ ਕਹਾਣੀ ਤੁਸੀਂ ਸੁਣੋਗੇ ਕਿ ਔਰਤ ਸਾਰੇ ਦੁੱਖ ਜਰ ਜਾਂਦੀ ਹੈ ਪਰ ਆਪਣੇ ਬੱਚਿਆਂ ਦੇ ਬੇਰੁਖੀ ਨਹੀਂ ਜਰਦੀ। ਤੁਸੀਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਸਵਾਗਤ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਚਪਨ ਕਿਵੇਂ ਭੈਣੇ ਤੁਹਾਡਾ?
ਨਾ ਬਚਪਨ ਸਾਡਾ ਤੇ ਬਹੁਤ ਹੀ ਦੱਸਿਆ ਵੀ ਨਹੀਂ ਜਾਣਾ ਮੇਰੇ ਤੋਂ, ਤੇ ਦੱਸਣ ਦੀ ਮੈਂ ਕੋਸ਼ਿਸ਼ ਵੀ ਕਰਾਂਗੀ।
ਹੂੰ ਹੂੰ ਮਤਲਬ ਬਹੁਤ ਜ਼ਿਆਦਾ ਦੁੱਖ ਰਿਹਾ ਤੁਹਾਡੇ ਬਚਪਨ 'ਚ।
ਅਸੀਂ ਅੱਠ ਕੋਠੀਆਂ ਦਾ ਕੰਮ, ਕੋਈ ਬਾਰਾਂ ਤੇਰਾਂ ਸਾਲ ਦੀ ਕੁੜੀ ਨਹੀਂ ਅੱਜ ਹੁਣ ਕਰਕੇ ਦਿਖਾ ਦੇ
ਅੱਛਾ, ਤੁਸੀਂ ਬਚਪਨ 'ਚ ਅੱਠ ਕੋਠੀਆਂ ਦਾ ਕੰਮ, ਮਤਲਬ ਵੀ ਤੁਸੀਂ ਝਾੜੂ ਪੋਚਾ ਸਾਫ਼ ਸਫਾਈ ਕਰਦੇ ਸੀ?
ਕੰਮ। ਹਾਂ ਹਾਂ, ਤਿੰਨੇ ਭੈਣਾਂ ਛੋਟੀ ਛੋਟੀਆਂ ਸੀ, ਤਿੰਨੇ ਨੇ ਜਾਣਾ ਕਰਨਾ।
ਅੱਛਾ। ਹੂੰ ਹੂੰ
ਉਸ ਤੇ ਬਾਅਦ ਚਲੋ ਮੇਰੀ ਤੇਰਾਂ ਕੁ ਸਾਲ ਦੀ ਦੀ ਮੈਰਿਜ ਕਰਤੀ। ਬਾਅਦ
ਨਹੀਂ, ਤੁਹਾਨੂੰ ਤੁਹਾਨੂੰ ਕੰਮ ਕਿਉਂ ਕਰਨਾ ਪੈਂਦਾ ਸੀ, ਕੀ ਕਾਰਨ ਸੀ?
ਪਾਪਾ ਹੈ ਨਹੀਂ ਸੀਗਾ, ਫਿਰ ਸਾਨੂੰ ਕਮਾ ਕੇ ਦੇਣ ਵਾਲਾ ਕੋਈ ਹੈ ਹੀ ਨਹੀਂ ਸੀ। ਜਿਹੜੀ ਜ਼ਮੀਨ ਸੀ ਸਾਡੀ, ਸਾਡੇ ਤਾਇਆ ਜੀ ਨੇ ਲੈ ਲਈ ਸੀ, ਮੁੜ ਕੇ ਨਾ ਕੋਈ ਠੇਕਾ।
ਹੂੰ ਹੂੰ
ਪਹਿਲਾਂ ਤੋਂ ਤੇਰਾਂ ਚੌਦਾਂ ਸਾਲ ਸਾਨੂੰ ਜ਼ਮੀਨ ਦਿੱਤੀ ਹੋਈ ਨਹੀਂ, ਵੀਹ ਸਾਲ ਨਹੀਂ ਦਿੱਤੀ ਜ਼ਮੀਨ।
ਹੂੰ ਹੂੰ
ਜਦੋਂ ਸਾਡੀ ਹੁਣ ਜੇ ਕਰੋਨਾ 'ਚ ਤਾਈ ਪੂਰੀ ਹੋਈ, ਉਦੋਂ ਸਾਨੂੰ ਜ਼ਮੀਨ ਦਿੱਤੀ।
ਅੱਛਾ।
ਪਹਿਲਾਂ ਤਾਂ ਜਦੋਂ ਮੇਰੇ ਪਾਪਾ ਪੂਰਾ ਹੋਇਆ ਸੀਗਾ,
ਹੂੰ
ਮੈਂ ਝੋਲੀਆਂ ਅੱਡਦੀ ਸੀ ਆਪਦੇ ਤਾਇਆ ਜੀ ਅੱਗੇ, ਤਾਇਆ ਜੀ ਦਾਅ ਲਾ ਜਾਓ ਤੁਸੀਂ।
ਹੂੰ ਹੂੰ
ਮੇਰੇ ਤਾਇਆ ਜੀ ਨੇ ਸਾਫ਼ ਹੀ ਸਾਨੂੰ ਪਰਾਂ ਨੂੰ ਧੱਕਾ ਮਾਰ ਦਿੱਤਾ ਵੀ ਤੁਸੀਂ ਦਾਅ ਕਰੋ ਨਾ ਕਰੋ, ਵੀ ਅਸੀਂ ਨਹੀਂ ਆਉਣਾ।
ਹੂੰ ਹੂੰ ਹੂੰ
ਹਾਂ, ਸਾਡੀ ਭੂਆ ਜੀ ਸੀਗੀ, ਉਹ ਆ ਗਈ, ਉਹ ਕਹਿੰਦੀ ਮੈਨੂੰ ਤਾਂ ਦੋਵੇਂ ਭਰਾ ਇੱਕੋ ਜਿਹੇ ਆ।
ਹੂੰ ਹੂੰ
ਬਾਅਦ ਚ ਜਦੋਂ ਸ਼ੁਕਰ ਅਸੀਂ ਦਸ ਮਿੰਟ ਹੋਏ ਦਾ ਲਾਏ ਨੂੰ ਮੇਰੇ ਪਾਪਾ ਦੇ, ਕੋਈ ਗੰਡਾਸੀਆਂ ਕੋਈ ਕੁਛ ਚੁੱਕ ਕੇ ਆ ਗਏ ਵੀ ਜਨੀ ਉਹਦੀ ਲਾਸ਼ ਖੜਨੀ ਸੀ।
ਹੂੰ
ਉਹ ਕਾਹਦੇ ਲਈ?
ਹੂੰ
ਉਹ ਮੇਰਾ ਪਾਪਾ ਗੁੱਟਾ ਲਾਉਂਦਾ ਸੀ ਜ਼ਮੀਨ ਵੀ ਜ਼ਮੀਨ ਕਰਨਾ।
ਅੱਛਾ। ਹੂੰ ਹੂੰ
ਚਲੋ ਭੋਗ ਵੀ ਹੋ, ਸਭ ਕੁਝ ਹੋ ਗਿਆ, ਨਿਬੜਨਾ ਕੁਛ ਨਹੀਂ ਕਿ ਆਪੋ ਆਪਣੇ ਘਰੇ ਲੋਕ ਚਲ ਗਏ।
ਹੂੰ
ਰਹਿ ਗਏ ਪਿੱਛੇ ਮੇਰੇ ਪੰਜ ਭੈਣ ਭਰਾ,
ਹੂੰ ਤੁਸੀਂ ਸਭ ਤੋਂ ਵੱਡੇ ਸੀ?
ਮੈਂ ਵੱਡੀ ਸੀ।
ਹੂੰ ਉਦੋਂ ਜਦੋਂ ਤੁਹਾਡੇ ਪਿਤਾ ਦੀ ਡੈਥ ਹੁੰਦੀ ਹੈ, ਉਦੋਂ ਤੁਹਾਡੀ ਉਮਰ ਕਿੰਨੀ ਸੀ?
ਤੇ ਮੇਰੀ ਹੈ ਸੀ ਉਦੋਂ ਬਾਰਾਂ ਸਾਲ ਦੀ।
ਅੱਛਾ,
ਹਮ। ਦੋ ਕੁ ਸਾਲਾਂ ਬਾਅਦ ਮੇਰੀ ਮੈਰਿਜ ਹੋ ਜਾਂਦੀ ਹੈ।
ਬਾਰਾਂ ਸਾਲ ਦੀ ਉਮਰ 'ਚ ਇੱਕ ਕੁੜੀ, ਤੁਹਾਡੇ ਤੇ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਪੈ ਗਈ।
ਜ਼ਿੰਮੇਵਾਰੀ ਪੂਰੀ ਰਹੀ ਹੈ।
ਹੂੰ
ਤਾਂ ਕਦੇ ਇਹ ਨਹੀਂ ਸੀ ਹੁੰਦਾ ਵੀ ਕਿਹੜੇ ਟਾਈਮ ਰੋਟੀ ਖਾਣੀ, ਕਿਹੜੇ ਟਾਈਮ ਪਾਣੀ ਪੀਣਾ, ਟਾਈਮਿੰਗ ਹੀ ਨਹੀਂ ਹੁੰਦਾ ਸੀ ਕੋਈ।
ਮਤਲਬ ਤੁਸੀਂ ਇਹ ਤੁਸੀਂ ਇੱਕ ਇੱਕ ਅਚਾਨਕ ਹੱਸਦੀ ਖੇਡਦੀ ਕੁੜੀ ਦੀ ਜ਼ਿੰਦਗੀ ਤੇ ਬਚਪਨ ਦੇ ਵਿੱਚ ਉਹਦਾ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਨਾਲ ਨਾਲ ਉਹਦੀ ਕਮਾਈ ਦਾ ਸਾਧਨ, ਉਹਦੀ ਜ਼ਮੀਨ ਵੀ ਚਲੀ ਜਾਂਦੀ ਹੈ।
ਜ਼ਮੀਨ ਵੀ ਚਲੀ ਜਾਂਦੀ।
ਹੂੰ
ਜੇ ਹੁਣ ਆਈ ਜ਼ਮੀਨ ਨਾ ਆਈ ਮਰ ਗਈ ਆ। ਹੁਣ ਤਾਂ ਮੇਰੇ ਭਰਾ ਬਹੁਤ ਸੋਹਣਾ ਕਮਾਉਂਦੇ ਖਾਂਦੇ, ਉਹਦਾ ਬਹੁਤ ਵਧੀਆ ਤਰੀਕੇ ਨਾਲ ਰਹਿੰਦੇ। ਹੁਣ ਤਾਂ ਕਿਸੇ ਗੱਲ ਦੀ ਉਹਨਾਂ ਨੂੰ ਤੰਗੀ ਨਹੀਂ।
ਹੂੰ
ਜਦੋਂ ਸਾਨੂੰ ਲੋੜ ਸੀ ਉਦੋਂ ਨਹੀਂ ਨਾ ਦਿੱਤੀ, ਮੇਨ ਗੱਲ ਤੇ ਆ।
ਹੂੰ ਫੇਰ ਤੁਸੀਂ ਕੰਮ ਕਰਨਾ ਸ਼ੁਰੂ ਕੀਤਾ ਘਰਾਂ 'ਚ?
ਹਾਂ, ਫਿਰ ਕੰਮ ਸ਼ੁਰੂ ਕਰਤਾ ਸੀ ਪਾਪਾ ਮੁੱਕਣ ਤੋਂ ਬਾਅਦ।
ਹੂੰ
ਤੇ ਚਲੋ ਫਿਰ ਭੈਣ ਭਰਾ ਮੇਰੇ ਵਾਹਵਾ ਹੋ ਗਏ।
ਹੂੰ
ਇੱਕ ਭੈਣ, ਦੋ ਭੈਣਾਂ ਤਾਂ ਇਕੱਠੀਆਂ ਵਿਆਹ ਕਰਤਾ ਸੀ। ਪੰਦਰਾਂ ਪੰਦਰਾਂ ਸਾਲ ਦੇ ਅਸੀਂ ਮੈਰਿਜ ਕਰਤੀ ਸੀ।
ਹੂੰ ਹੂੰ ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਜਦੋਂ ਹਨਾ ਕੋਈ ਕੁੜੀ ਤੇਰਾਂ ਸਾਲਾਂ ਦੀ ਕੁੜੀ, ਐ ਕਹਿੰਦੇ ਆ ਵੀ ਹਨਾ ਉਹਨੂੰ ਨਾ ਤਾਂ ਬਹੁਤਾ ਦੁਨੀਆਦਾਰੀ ਦਾ ਪਤਾ ਹੁੰਦਾ, ਤੇਰਾਂ ਚੌਦਾਂ ਸਾਲਾਂ ਦੀ ਕੁੜੀ ਨੂੰ ਕੀ ਪਤਾ ਹੁੰਦਾ, ਤੇ ਉਹ ਲੋਕਾਂ ਦੇ ਅੱਠ ਅੱਠ ਘਰਾਂ 'ਚ ਕੰਮ ਕਰਦਾ, ਤੇ ਘਰ ਕੰਮ ਕਰਦੀ ਹੋਈ ਕੁੜੀ ਦੇ ਵੀ ਨਾਲ ਵੀ ਮੈਨੂੰ ਲੱਗਦਾ ਬਹੁਤ ਸਾਰੇ ਗਲਤ ਵਰਤਾਰੇ ਵੀ ਹੁੰਦੇ ਹੋਣੇ ਆ।
ਤੇ ਨਹੀਂ, ਐਸਾ ਕੁਛ ਵੀ ਨਹੀਂ ਸੀਗਾ, ਮੈਂ ਕੋਈ ਝੂਠ ਨਹੀਂ ਬੋਲਾਂਗੀ, ਐਸਾ ਕੁਛ ਵੀ ਨਹੀਂ ਸੀ।
ਹੂੰ ਹੂੰ
ਬਸ ਸਿਰਫ ਇਹ ਸੀਗਾ, ਇਹ ਦੁੱਖ ਹੁੰਦਾ ਸੀ ਸਾਨੂੰ ਤਿੰਨਾਂ ਭੈਣਾਂ ਨੂੰ।
ਹੂੰ
ਪਹਿਲੋਂ ਵੀ ਅਸੀਂ ਕੋਠੀਆਂ 'ਚ ਕੰਮ ਕਰਕੇ ਆਉਣਾ, ਫਿਰ ਆਪ ਕਦੇ ਤਾਂ ਰੋਟੀ ਦੇ ਦਿੰਦੇ ਸੀ ਕੋਠੀਆਂ ਵਾਲੇ, ਕਦੇ ਸਾਨੂੰ ਹੁੰਦਾ ਸੀ ਘਰੇ ਆਪ ਛੋਟੀ ਛੋਟੀ ਹੁੰਦੀਆਂ ਬਣਾਉਣਾ ਬੜਾ ਔਖਾ ਲੱਗਦਾ ਸੀ।
ਹੂੰ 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 ਸਾਰਾ ਦਿਨ ਨਹੀਂ ਲੰਘ ਜਾਂਦਾ ਸੀ।
ਐਂ ਹੀ ਬਸ ਜਿੱਦਣ ਮੈਨੂੰ ਵੇਖਣ ਆਏ ਨਾ, ਤਾਂ ਮੈਂ ਮੇਰੇ ਹਸਬੈਂਡ ਨੂੰ ਤੇ ਤੁਸੀਂ ਉਹਨਾਂ ਮੂੰਹ ਉਹਨਾਂ ਮੂੰਹ ਤੇ ਸੁਣਨਾ ਚਾਹੀਦਾ।
ਹੂੰ ਹੂੰ
ਜਿੱਦਣ ਵੇਖਣ ਆਏ, ਮੈਂ ਕੋਠੀ ਚੋਂ ਕੰਮ ਕਰਕੇ ਆਈ, ਮੇਰੇ ਇੰਨੀ ਸਲਵਾਰ ਪਾਟੀ ਗਈ।
ਹੂੰ
ਤੇ ਉਸ ਤਰ੍ਹਾਂ ਹੀ ਮਤਲਬ ਇਹਨਾਂ ਨੇ ਵੇਖ ਲਿਆ ਮੈਨੂੰ।
ਹੂੰ
ਵੇਖ ਕੇ ਇੱਕ ਬੁੱਧਵਾਰ ਇਹ ਵੇਖ ਕੇ ਗਏ, ਦੂਜੇ ਬੁੱਧਵਾਰ ਇਹਨਾਂ ਨੇ ਮੈਰਿਜ ਕਰ।
ਹੂੰ ਹੂੰ
ਫਿਰ ਜੋ ਉਦੋਂ ਮੁੜ ਕੇ ਆਪਦੇ ਉਹ ਘਰ ਗਏ ਚਲੀ, ਉਹ ਫਿਰ ਵੀ ਨਹੀਂ ਜ਼ਿੰਮੇਵਾਰੀਆਂ ਮੇਰੀ ਖਤਮ ਫਿਰ ਵੀ ਨਹੀਂ ਹੋਈਆਂ।
ਹੂੰ ਤੇਰਾਂ ਸਾਲ ਦੀ ਕੁੜੀ ਦਾ ਜਦੋਂ ਵਿਆਹ ਹੋ ਜੇ, ਉਹਨੂੰ ਫਿਰ ਪਤਾ ਨਹੀਂ ਹੁੰਦਾ, ਉਹ ਫਿਰ ਕਿਵੇਂ ਤੁਸੀਂ ਉੱਥੇ ਐਡਜਸਟ ਕੀਤਾ?
ਉਹ ਤੇ ਉਦਾਂ ਹੀ ਨਹੀਂ, ਬਸ ਜਿਤਨਾ ਹੁਣ ਵਿੱਚ ਹੱਸੋਗੇ ਵੀ ਤੁਸੀਂ, ਲੋਕਾਂ ਨੇ ਕਹਿਣਾ ਉਦੋਂ ਦਸ ਰੁਪਈਏ ਦੇ ਕੇ ਤੇ ਰੋਟੀ ਦੇ ਕੇ ਆਉਂਦੇ ਨੀ ਹੁੰਦੇ, ਵਹੁਟੀ ਵੇਖਣਾ ਉਹਨੇ।
ਹੂੰ ਹੂੰ ਹੂੰ
ਮੈਂ ਕਦੇ ਨਿੰਮ ਤੇ ਚੜੀ ਹੋਣਾ, ਕਦੇ ਪਤੰਗ ਉਡਾਉਂਦੀ ਹੋਣਾ, ਕਦੇ ਫਿਰ ਹੋਣਾ, ਬਸ ਸਾਰੀ ਜ਼ਿੰਦਗੀ ਸੀ ਮੇਰੀ।
ਹੂੰ।
ਉਦੋਂ ਮੁੜ ਕੇ ਮੈਂ ਸਹੁਰੇ ਦੀ ਜ਼ਿੰਦਗੀ ਵਾਲੇ ਦੁੱਖ ਸ਼ੁਰੂ ਹੋ ਗਏ। ਇੱਧਰਲੇ ਤਾਂ ਹੈ ਖਤਮ ਹੋਏ, ਉਧਰੋਂ ਸ਼ੁਰੂਆਤ ਹੋ ਗਈ ਸੀ।
ਹੂੰ ਹੂੰ
ਚਾਰ ਕੁ ਸਾਲ, ਪੰਜ ਸਾਲ ਬਹੁਤ ਜ਼ਿੰਦਗੀ ਮੇਰੀ ਐਸ਼ ਦੀ ਸੀ, ਬਹੁਤ ਜ਼ਿਆਦਾ। ਗੱਡੀ ਪੈਰ ਵੀ ਨੀ ਥੱਲੇ ਲਾਉਂਦੀ ਸੀ ਮੈਂ ਗੱਡੀ ਤੋਂ।
ਹੂੰ ਨਹੀਂ, ਉਹ ਪੇਕੇ ਘਰੇ ਕਿ ਸਹੁਰੇ ਘਰੇ?
ਤੇ ਸਹੁਰੇ ਘਰੇ।
ਅੱਛਾ।
ਮੇਰਾ ਸਹੁਰੇ ਦੀ ਵਿੱਚ ਸਾਰਾ ਕਸੂਰ ਸੀ ਤੇ ਇੱਕ ਸਾਡੀ ਨਣਦ ਆ, ਮੈਂ ਸ਼ਰੇਆਮ ਨਾਂ ਲਾਂਗੀ,
ਹੂੰ
ਉਹਨੇ ਤੀਹ ਕਿੱਲੇ ਉਹਦੇ ਜ਼ਮੀਨ ਦੇ ਸੀ, ਸਾਡੇ ਘਰ ਹੀ ਵਿਕਾਏ ਸੀਗੇ ਨਾ ਇਕੱਲੇ।
ਹੂੰ
ਤਿੰਨ ਚਾਰ ਘਰ ਸੀਗੇ ਸਾਡੇ ਕੋਲ, ਸਾਰੇ ਵਿਕਾਤੇ।
ਹੂੰ ਨਹੀਂ, ਉਹਨੇ ਕਿਵੇਂ ਵਕਾਤੇ?
ਬਸ ਸਹੁਰੇ ਮੇਰੇ ਨੂੰ ਉਂਗਲਾਂ ਤੇ ਲੱਗੇ। ਸਹੁਰਾ ਮੇਰਾ ਉਹਦੀ ਗੱਲ ਮੰਨਦਾ ਸੀ ਸਾਰੀ, ਹਰ ਇੱਕ ਗੱਲ ਉਹਦੀ ਮੰਨਦਾ ਸੀ।
ਹੂੰ ਹੂੰ
ਤੇ ਤਿੰਨ ਘਰ ਸੀ, ਚਾਰ ਚਾਰੇ ਦੇ ਚਾਰੇ ਵਿਕਾਤੇ। ਅੱਜ ਅਸੀਂ ਇਸ ਟਾਈਮ ਕਿਰਾਏ ਤੇ ਧੱਕੇ ਖਾਂਦੇ ਹਾਂ।
ਹੂੰ ਹੂੰ ਅੱਛਾ, ਉੱਥੇ ਵੀ ਪ੍ਰਾਪਰਟੀ ਸੀਗੀ ਤੁਹਾਡੀ? ਤੀਹ ਕਿੱਲੇ ਜ਼ਮੀਨ ਚੋਂ ਕੁਝ ਵੀ ਨਹੀਂ ਮਿਲਿਆ?
ਨਾ, ਤੀਹ ਕਿੱਲੇ ਸਾਡੀ ਜ਼ਮੀਨ ਨਹੀਂ ਸੀ, ਸਾਡੀ ਤਾਂ ਸਿਰਫ ਕਮਰ ਜਿਸ ਤਰ੍ਹਾਂ ਹਵੇਲੀਆਂ ਹੁੰਦੀਆਂ ਸੀਗੀਆਂ ਉਹ ਸੀਗੀਆਂ,
ਹੂੰ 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 ਅੱਛਾ, ਮਤਲਬ ਘਰ ਸੀਗੇ ਤੁਹਾਡੇ?
ਘਰ ਸੀ। ਤੇ ਜਿਹੜੀ ਨਨਾਣ ਮੇਰੇ ਨੇ ਸਾਡਾ ਵਕਾਇਆ ਸੀ ਸਾਰਾ ਕੁਛ, ਉਹਦੇ ਕੋਲ ਤੀਹ ਕਿੱਲੇ ਜ਼ਮੀਨ ਦੇ ਸੀ।
ਹੂੰ
ਇਸ ਟਾਈਮ ਉਹਦੇ ਕੋਲ ਕੀ ਆ?
ਹੂੰ
ਮੁੰਡਾ ਵੀ ਪੂਰਾ ਹੋ ਗਿਆ। ਪਹਿਲੋਂ ਉਹ ਸ਼ੂਗਰ ਸੀ, ਦੋ ਲੱਤਾਂ ਵਢਾਈਆਂ, ਇੱਕੋ ਇੱਕ ਮੁੰਡਾ ਸੀ, ਦੋਵੇਂ ਲੱਤਾਂ ਵਢਾਈਆਂ।
ਹੂੰ
ਦੋਵੇਂ ਲੱਤਾਂ ਤੋਂ ਬਾਅਦ ਮੈਂ ਕਹਿੰਦੀ ਮੁੰਡਾ ਹੁਣ ਪੂਰਾ ਹੋ ਗਿਆ। ਨੌਜਵਾਨ ਨੂੰਹ ਕੋਠੀਆਂ 'ਚ ਕੰਮ ਕਰਨ ਡਈ ਆ, ਅੱਗੇ ਉਹਦੀ ਕੁੜੀ ਨਾਲ ਵੀ ਆਈ ਆ, ਉਹ ਵੀ ਕੋਠੀਆਂ 'ਚ ਕੰਮ ਕਰਨ ਡਈ ਆ। ਤੀਹ ਕਿੱਲੇ ਜ਼ਮੀਨ 'ਚ ਉਹਨੂੰ ਇੱਕ ਮੈਂ ਕਹਿੰਦੀ ਮੈਨੂੰ ਨੀ ਲੱਗਦਾ ਕਨਾਲ ਵੀ ਹੋਏਗੀ।
ਹੂੰ
ਸਾਰਾ ਥੋੜਾ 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 ਸਿਆਣਿਆਂ ਦੇ ਕਰ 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 ਕਰਕੇ ਸਭ ਲੱਗ ਗਿਆ ਬਿਮਾਰੀ ਨੂੰ।
ਹੂੰ
ਇਸ ਟਾਈਮ ਕੀ ਛੋਟਾ ਜਿਹਾ ਕਮਰਾ ਹੀ ਰਹਿ ਗਿਆ ਵੀ ਉਹ ਵੀ ਟੁਕੜਾ ਕਿਤੇ ਉਹਨਾਂ ਨੇ ਦੋ ਕਮਰੇ ਆ ਜਿਹੜੀ ਉਹਨਾਂ ਨੇ ਤੀਹ ਕਿੱਲਿਆਂ ਚੋਂ ਉਹ ਕਰ ਲਿਆ।
ਹੂੰ ਹੂੰ
ਤੇ ਜੇ ਵੀ ਜਿਸ ਤਰ੍ਹਾਂ ਮੈਂ ਇਹੀ ਕਹਿੰਦੀ ਧੱਕੇ ਖਵਾਏ ਸੀ ਨਾ, ਉਦੋਂ ਦੁੱਗਣੇ ਖਾਣ ਡਈ ਆ। ਪਰ ਮੈਂ ਕਹਿੰਦੀ ਪਰਮਾਤਮਾ ਨਾ ਉਦੋਂ ਵੀ ਬੁਰਾ ਨਾ ਕਰੀ, ਉਹਨੇ ਕੀਤਾ ਮੇਰਾ ਬੁਰਾ, ਮੈਂ ਨਾ ਬੁਰਾ ਕਰਾਂ।
ਹੂੰ
ਵੀ ਅੱਖੀ ਵੇਖਣ ਦੀ ਗੱਲ ਆ। ਤੇ ਉਹ ਉਹ ਦੌਰ ਗਿਆ ਚਲਾ।
ਹੂੰ
ਬੱਚੇ ਮੈਂ ਵਿਆਹੇ ਹੋਏ ਆਪਣੇ।
ਹੂੰ
ਬੇਟੇ ਨੇ ਨਾ ਮੈਨੂੰ ਐਵੇਂ ਰੁੱਖਾ ਬੋਲਦਾ ਕਦੇ ਕਦੇ, ਮੈਨੂੰ ਐਂ ਦਾ ਪਹਿਲਾਂ ਮੈਂ ਸਲਫਾਸ ਵੀ ਖਾ ਗਈ ਸਾਂ।
ਹੂੰ
ਫਿਰ ਮੇਰੇ ਥੋੜੇ ਦਿਨ ਹੋ ਗਏ ਮੈਂ ਐਂ ਦਿਲ ਕਰਦਾ ਸੀ ਵੀ ਮੈਂ ਨਹਿਰ 'ਚ ਵੀ ਛਾਲ ਮਾਰਦਾ, ਮੇਰਾ ਜੀਣ ਦਾ ਮਕਸਦ ਹੀ ਨਹੀਂ ਕੋਈ ਹੈਗਾ ਹੁਣ।
ਹੂੰ
ਵੀ ਇਹ ਨਹੀਂ ਮੇਰਾ ਬੇਟਾ ਮੈਨੂੰ ਹੱਥ ਚੁੱਕਦਾ, ਐਵੇਂ ਦੀ ਗੱਲ ਕੋਈ ਨਹੀਂ, ਪਰ ਇੰਨਾ ਰੁੱਖਾ ਬੋਲਦਾ ਨਾ, ਕਦੇ ਸਤਿ ਸ੍ਰੀ ਅਕਾਲ ਤੇ ਕਰਨੀ।
ਹੂੰ
ਮੈਂ ਇਹਨੂੰ ਪਾਲਿਆ ਬੜੇ ਗਲੀ ਗਲੀਆਂ ਦੇ ਕੱਖ ਚੁੱਕ ਚੁੱਕ ਕੇ ਪਾਲਿਆ ਸੀਗਾ ਮੇਰੇ ਬੇਟੇ ਨੂੰ।
ਹੂੰ
ਉਦੋਂ ਸਿਲੰਡਰ ਕਿਸੇ ਕੋਲ ਨਹੀਂ ਸੀ ਹੁੰਦਾ। ਤੇ
ਕੋਈ ਨਹੀਂ, ਤੁਸੀਂ ਹੌਸਲਾ ਰੱਖੋ। ਗੱਲ ਸ਼ਾਇਦ ਇਸ ਇਸ ਤਰੀਕੇ ਨਾਲ ਗੱਲ ਸ਼ਾਇਦ ਤੁਹਾਡੇ ਬੇਟੇ ਤੱਕ ਪਹੁੰਚ ਸਕਦੀ ਹੋਵੇ ਜਦੋਂ ਅ, ਜਦੋਂ ਤੁਸੀਂ ਉਹ ਨਾ ਕਰ ਸਕਦੇ ਹੋ। ਹੂੰ
ਮੈਂ ਕੁਛ ਨਹੀਂ ਮੰਗਦੀ ਆਪਣੇ ਬੇਟੇ ਕੋਲ ਕੁਛ ਵੀ, ਸਿਰਫ ਮੇਰੇ ਨਾਲ ਦੋ ਬੋਲ ਪਿਆਰ ਦੇ ਬੋਲ ਲੈ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਹੂੰ ਹੂੰ ਕੀ ਕਾਰਨ ਹੈ, ਉਹ ਕਿਉਂ ਰੁੱਖਾ ਕਿਉਂ ਬੋਲਦਾ? ਕੁਝ ਤਾਂ ਹੋਊਗਾ ਕੋਈ।
ਮੈਨੂੰ ਨਹੀਂ ਪਤਾ ਹੈਗਾ।
ਹੂੰ
ਇਹ ਜਦੋਂ ਕੁਆਰਾ ਸੀ ਉਦੋਂ ਤਾਂ ਮੈਂ ਦੋ- ਇੱਕ ਦਿਨ ਪੇਕੇ ਵੀ ਚਲ ਜਾਂਦੀ, ਮੰਮੀ ਮੇਰਾ ਜੀ ਨਹੀਂ ਲੱਗਦਾ, ਤੂੰ ਘਰੇ ਆ ਜਾ।
ਹੂੰ
ਰੱਬ ਜਾਣਦਾ, ਹੁਣ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਹਨਾ ਬਗਾਨੀ ਧੀ ਕਰਕੇ ਉਹਨੇ ਵੀ ਨੀ, ਇਹ ਤਾਂ ਰੱਬ ਨੂੰ ਪਤਾ ਹੈ ਕਿਉਂ।
ਹੂੰ
ਜਦੋਂ ਮੇਰੇ ਨਾਲ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ, ਕਦੇ ਲੜਿਆ ਨਹੀਂ, ਕੁਛ ਨਹੀਂ, ਬਸ ਨਫ਼ਰਤ ਹੀ ਨਫ਼ਰਤ, ਨਫ਼ਰਤ ਹੀ ਨਫ਼ਰਤ ਆ।
ਹੂੰ
ਮੈਂ ਬਹੁਤ ਵਾਰ ਜੇ ਬਹਿ ਕੇ ਪੁੱਛਦੀ ਆ, ਦੱਸਦਾ ਵੀ ਨਹੀਂ, ਦੱਸੇ ਤਾਂ ਸਹੀ ਮੈਨੂੰ ਵੀ ਕੀ ਗੱਲ ਆ।
ਹੂੰ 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 ਇੱਕੋ ਹੀ ਬੇਟਾ ਤੁਹਾਡੇ? ਅੱਛਾ, ਉਹ ਉਹ ਬੇਰੁਖੀ ਹੈ ਉਸੇ ਦੀ ਹੈ।
ਹਾਂ, ਲੋਕਾਂ ਦੇ ਸ- ਰੋਟੀ ਪੱਕਦੀ ਹੁੰਦੀ ਸੀ, ਮੈਂ ਝਾੜੀਆਂ ਨਹੀਂ ਹੁੰਦੀਆਂ ਸੀ ਪਹਿਲਾਂ, ਉਹ ਖਜ਼ਾਨਾ ਜਿਹਾ ਪਹਿਲਾਂ ਉਹ ਝਾੜੀਆਂ ਸਾਰੀਆਂ ਚੁੱਕ ਕੇ ਲਿਆਉਣੀਆਂ, ਉਦੋਂ ਸਿਲੰਡਰ ਨਹੀਂ ਸੀ ਸਾਡੇ ਕੋਲ ਹੁੰਦਾ, ਜਾਂ ਸਟੋਵ ਕਦੇ ਬਾਲਦੇ ਹੁੰਦੇ, ਮਿੱਟੀ ਦਾ ਤੇਲ ਉਦੋਂ ਮਿਲਦਾ ਸੀ।
ਹੂੰ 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 ਹੂੰ
ਤੇ ਮੇਰੀ ਇੰਨੀ ਕੁ ਔਕਾਤ ਨਹੀਂ ਸੀ ਵੀ ਮੈਂ ਸਟੋਵ 'ਚ ਪਾਉਣ ਜੋਗਾ, ਨਾਲੇ ਸਰਕਾਰੀ ਤੇਲ ਸੀਗਾ, ਤੇਲ ਵੀ ਨਹੀਂ ਲੈ ਸਕਦੀ ਸੀ।
ਹੂੰ
ਨਾਲੇ ਮੈਂ ਉਹ ਝਾੜੀਆਂ ਜਿਹੀਆਂ ਚੁੱਕ ਕੇ ਲਿਆਉਣੀਆਂ, ਆ ਕੇ ਫਿਰ ਧੁ- ਧੁੱਪੇ ਪਹਿਲਾਂ ਇਹਨਾਂ ਨੂੰ ਲਿਆਉਣਾ ਸਕੂਲੋਂ, ਫਿਰ ਜਾ ਕੇ ਰੋਟੀ ਬਣਾਉਣੀ।
ਹੂੰ
ਫਿਰ ਉਸ ਤੋਂ ਚੱਲਦੇ ਚੱਲਦੇ ਬਹੁਤ ਸੋਹਣਾ ਕੰਮ ਚੱਲਦਾ ਚੱਲ ਪਿਆ ਸਾਡਾ।
ਹੂੰ
ਇਹਨਾਂ ਦੇ ਪਾਪਾ ਦੀ ਐਕਸੀਡੈਂਟ ਹੋ ਗਿਆ ਸੀਗਾ।
ਹੂੰ
ਐਕਸੀਡੈਂਟ ਹੋਇਆ, ਉਦੋਂ ਮੁੜ ਕੇ ਨਹੀਂ ਸੀ ਰਾਸ ਆਏ, ਉਦੋਂ ਥੱਲੇ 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 ਗਏ। ਤੇ ਚਲੋ ਇਹਦੇ ਪਾਪਾ ਕੋਲ ਕੰਮ ਹੁੰਦਾ ਵੀ ਨਹੀਂ, ਆਪਾਂ ਇਹ ਵੀ ਨਹੀਂ ਕਹਿ ਸਕਦੇ ਉਹਨੂੰ, ਉਹਨੂੰ ਮੈਂ ਇੱਕ ਦੋਸ਼ ਕਿਵੇਂ ਦੇ ਦਾਂ।
ਹੂੰ
ਤੇ ਉਦੋਂ ਹੁਣ ਪਹਿਲਾਂ ਮੈਂ ਕੰਮ ਕੋਠੀਆਂ 'ਚ ਕੰਮ ਕਰਕੇ ਆਉਣਾ, ਫਿਰ ਦੁਬਾਰਾ ਕੋਠੀਆਂ ਲੱਗ ਗਈ, ਫਿਰ ਲੱਗ ਗਈ ਉਹੀ ਕੰਮ ਤੇ, ਕੋਠੀਆਂ ਦੇ ਕੰਮ ਤੇ ਲੱਗੀ।
ਅੱਛਾ, ਤੁਸੀਂ ਫੇਰ ਲੱਗ ਗਏ। ਹੂੰ
ਫਿਰ ਪਹਿਲਾਂ ਮੈਂ ਕੋਠੀਆਂ ਦਾ ਕੰਮ ਕਰਕੇ ਆਉਣਾ, ਫਿਰ ਇਹਨੂੰ ਸਾਈਕਲ ਤੇ ਲੈ ਕੇ ਜਾਣਾ, ਮੇਰੇ ਘਰਦਿਆਂ ਨੂੰ ਪੱਟੀਆਂ ਕਰਾ ਕੇ ਲਿਆਉਣੀਆਂ,
ਅੱਛਾ।
ਡਾਕਟਰ ਤੇ ਜਾਣਾ।
ਹੂੰ
ਜਿਹੜੀ ਡਾਕਟਰ ਨੇ ਮੈਂ ਲਾਏ ਆ ਪੰਜ ਛੇ ਸੱਤ ਛੇ ਸਾਲ ਲਾਏ ਹੋਏ ਆ ਉੱਥੇ ਮੈਂ, ਰੰਜੂ ਡਾਕਟਰ ਨੇ ਮਸ਼ਹੂਰ ਆ ਸਾਡੇ।
ਹੂੰ ਹੂੰ
ਉਹਨੇ ਮੈਨੂੰ ਕਹਿਣਾ ਤੂੰ ਕਿਹੜੀ ਮਿੱਟੀ ਦੀ ਬਣੀ ਆ। ਹੁਣ ਤਾਂ ਮੈਂ ਬਹੁਤ ਭਾਰੀ ਆ, ਉਦੋਂ ਤਾਂ ਮੈਂ ਨਾ ਬਿਲਕੁਲ ਪਤਲੀ ਸੀ, ਬਿਲਕੁਲ ਹੱਡੀਆਂ ਹੀ ਸੀਗੀਆਂ ਬਸ। ਉਹਨੇ ਕਹਿਣਾ ਤੂੰ ਕਿਹੜੀ ਮਿੱਟੀ ਦੀ ਬਣੀ ਆ, ਤੂੰ ਪਹਿਲੋਂ ਕੰਮ ਕਰਦੀ, ਫਿਰ ਬੱਚਿਆਂ ਨੂੰ ਸਕੂਲ ਛੱਡਦੀ ਆ, ਬੱਚਿਆਂ ਨੂੰ ਲਿਆਉਂਦੀ ਆ, ਸਾਰਾ ਸਾਰਾ ਦਿਨ ਤੇਰੀ ਨਿਕਲ ਜਾਂਦੀ ਜ਼ਿੰਦਗੀ।
ਹੂੰ
ਮੈਂ ਕਿਹਾ ਆਂਟੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਮੈਂ ਕਿਹਾ ਬੰਦੇ ਨੂੰ ਦਿਲ ਨਹੀਂ, ਪਰ ਹੁਣ ਮੈਂ ਦਿਲ ਤਾਂ ਛੱਡ ਜਾਂਦੀ, ਮੇਰੇ ਬੇਟੇ ਤੇ ਆਸ ਸੀ ਮੈਨੂੰ, ਫੁੱਲ ਆਸ ਸੀ ਮੇਰੇ ਬੱਚੇ ਤੇ। ਉਹਨੇ ਕਦੇ ਮੇਰੇ ਸਿਰ ਤੇ ਹੱਥ ਰੱਖ ਕੇ ਨਹੀਂ ਪੁੱਛਿਆ ਵੀ ਮਾਂ ਤੇਰੇ ਦਿਲ 'ਚ ਕੀ ਆ, ਕਿਉਂ ਤੂੰ ਐਵੇਂ ਰਹਿੰਦੀ ਆ, ਚੁੱਪ ਕੀਤੀ, ਕਿਉਂ ਤੂੰ ਇਸ ਤਰ੍ਹਾਂ ਪਈ ਰਹਿੰਦੀ ਆ। ਬਸ ਜ਼ਿਆਦਾ ਦੁੱਖ ਮੈਨੂੰ ਮੇਰੇ ਬੇ- ਬੇਟੇ ਦਾ,
ਮੈਨੂੰ ਲੱਗਦਾ ਇੱਕ ਔਰਤ ਹੈ ਨਾ ਸਾਰੇ ਦੁੱਖ ਝੱਲ ਜਾਂਦੀ ਹੈ, ਪਰ ਔਲਾਦ ਦੇ ਦੁੱਖ ਨਹੀਂ ਝੱਲ ਸਕਦੀ ਹੈ ਨਾ।
ਮੇਰੇ ਤੋਂ ਬੇਟੇ ਦਾ ਦੁੱਖ ਨਹੀਂ ਝੱਲਿਆ ਜਾਂਦਾ।
ਹੂੰ ਇਹਦਾ ਜਦੋਂ ਆਪਾਂ ਗੱਲ ਕਰੀਏ ਵੀ ਤੁਸੀਂ ਇੱਕ ਚੰਗੇ ਅਮੀਰ ਚੰਗੇ ਚੰਗੇ ਘਰ 'ਚ ਪੈਦਾ ਹੋਏ, ਉਦੋਂ ਬਾਅਦ 'ਚ ਫਿਰ ਇੱਕਦਮ ਹਾਲਾਤ ਗਰੀਬੀ ਦੇ ਆ ਗਏ, ਫਿਰ ਫਿਰ ਸ- ਚੰਗੇ ਸਹੁਰਿਆਂ 'ਚ ਗਏ, ਉੱਥੇ ਵੀ ਗਰੀਬੀ ਦੇ ਹਾਲਾਤ ਆ ਗਏ, ਫਿਰ ਫਿਰ ਜ਼ਿੰਦਗੀ ਬਦਲਦੀ ਬਦਲਦੀ ਇੰਨਾ ਕਰਕੇ ਮੁਸ਼ਕਲ ਹਾਲਾਤਾਂ 'ਚੋਂ ਕੱਢ ਕੇ ਆਪਣੇ ਬੱਚੇ ਨੂੰ ਵੱਡਾ ਕਰ ਲਿਆ ਤੁਸੀਂ, ਪਾਲ ਲਿਆ, ਹਨਾ?
ਵਿਆਹ ਵੀ ਦਿੱਤਾ ਆਪਦੇ ਸਿਰ ਤੇ ਵ- ਪਲ।
ਹੂੰ
ਚਲੋ ਉਹਦੇ ਪਾਪਾ ਨਹੀਂ ਇੰਨੀ ਕਮਾਈ ਹੈਗੀ, ਮੈਂ ਆਪਦੇ ਸਿਰ ਤੇ ਪਾਲਿਆ ਵੀ ਬੱਚਿਆਂ ਨੂੰ, ਵਿਆਹਿਆ ਵੀ।
ਹੂੰ
ਤੇ ਵਿਆਹ ਵੀ ਮੈਂ ਕਿੰਨੀ ਠਾਠ ਨਾ ਜੋ ਵੀ ਜੋ ਵੀ ਕਮੀਆਂ ਸੀ ਮੈਂ ਆਪਦੇ ਸਿਰ ਤੇ ਪੂਰੀਆਂ ਕੀਤੀਆਂ। ਆਪਦੇ ਬੱਚੇ ਪੜ੍ਹਾਈ ਤਿੱਕਰ ਵੀ ਜਿੰਨੀ ਹੋਈ, ਚਲੋ ਮੇਰੇ ਤੋਂ ਜ਼ਿਆਦਾ ਨਹੀਂ, ਬਾਰਾਂ ਬਾਰਾਂ ਤੇ ਮੈਂ ਕਰਾਈਆਂ ਹੀ ਇਹਨਾਂ ਨੂੰ।
ਹੂੰ ਹੂੰ
ਤੇ ਬੇਟੇ ਨੂੰ ਤਾਂ ਮੈਂ ਕੋਰਸ ਵੀ ਕਰਾਇਆ। ਚਲੋ ਮੈਂ ਅਨਪੜ੍ਹ ਆ, ਮੈਂ ਕਹਿੰਦੀ ਸੀ ਮੇਰੇ ਬੱਚੇ ਨਾ ਅਨਪੜ੍ਹ ਰਹਿਣ, ਵੀ ਮੈਂ ਧੱਕੇ ਖਾਂਦੀ ਹਾਂ ਕੋਠੀਆਂ 'ਚ, ਮੇਰੇ ਬੱਚੇ ਨਾ ਖਾਣ।
ਹੂੰ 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 ਜੇਕਰ ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ ਤਾਂ ਜਰੂਰ ਮੇਰਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈ, ਉੱਤੇ ਮੈਸੇਜ ਜਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਭੈਣ ਜੀ, ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ। ਜੁੜੇ ਰਹੋ Vocal Jaagmeet channel ਨਾਲ, ਬਹੁਤ ਬਹੁਤ ਧੰਨਵਾਦ।